पत्रकार सतनाम सिंह की रिपोर्ट अमृतसर तो आज पिंड चंजोटी जो नाथा पेंदी है, चार पीर मंदिर है इथे हरिनाथ चेहरे पूर्ण संत हुए। ਨੇ ਉਹਨਾਂ ਦੇ ਆਸ਼ੀਰਵਾਦ ਨਾਲ ਗਦਨਸ਼ੀਲ ਸਤੇਗੁਰ ਬੁੱਧਨਾਥ ਜੀ ਇਹਨਾਂ ਦੇ ਉਪਰਾਲੇ ਨਾਲ ਅੱਧ ਸਾਰਾ ਡੇਰਾ ਬਾਧ ਗਿਆ। ਜਿਸ ਸੰਬੰਧ ਵਿੱਚ ਉੱਪਰ ਬਿਜਲੀ ਦੀਆਂ ਤਾਰਾਂ ਜਾਰੀਆਂ ਹਨ ਸਰਕਾਰਾਂ ਨੇ ਮਾਨਯੋਗ ਡੀਸੀ ਸਾਹਿਬ ਅੱਗੇ ਮੰਗ ਪੱਤਰ ਦਿੱਤਾ ਸੀ ਉਹਨਾਂ ਨੇ ਇੱਕ ਡੀਸੀਪੀ ਮੈਡਮ ਨੂੰ ਦਿੱਤਾ ਜਿਹੜਾ ਉਹ ਠੰਡੇ ਬਸਤੇ ਚ ਪਾ ਦਿੱਤਾ।

ਪੂਰੇ ਹਾਲ ਕੀ ਸੇ ਹੋਰ ਦਰਬਾਰੇ ਸਰਕਾਰੀ ਹੁੰਦਾ ਤੇ ਸਭ ਤੋਂ ਪਹਿਲੀ ਸਰਕਾਰ ਇਹਨਾਂ ਦਾ ਕੰਮ ਕਰਾਉਂਦੀਆਂ ਅਜ ਵਾਲਮੀ ਕੀ ਮਝਵੀ ਪਾਈ ਚਾਰੇ ਦਾ ਕੰਮ ਨਹੀਂ ਤੇ ਸਾਰਿਆਂ ਨੇ ਇਸ ਕੰਨਾ ਤੇ ਜੋ ਨਹੀਂ ਸਕਦੇ ਦੀ ਸੀ ਪ੍ਰਸ਼ਾਸਨ ਲੱਗੇ ਬੇਨਤੀ ਕਰਦੇ ਹਾਂ ਇਹ ਜੇੜੀਆਂ ਤਾਰਾ ਲੱਤੀਆਂ ਜਾਣ ਨਹੀਂਦੀਂ ਤੇ ਸਿੱਧਾ ਜਿਹੜਾ ਡੀ ਸਿੱਧਾ ਕਰਾਉ ਕਰਾਂਗੇ ਜਹ ਹਾਈਵੇ ਰੋਕਾਂਗੇ ਜਿਨੂੰ ਵਾਲਮੀ ਕੀ ਪੁਰੇ ਪਾਤ ਨੂੰ ਜੈਪੀਮ ਜੈਪਾਤ ਜੈ ਸ੍ਰੀਦਾਨ ਸਮਾਧ ਦਾ ਸੇਵਾਦਾਰ ਪ੍ਰਦੀਪ ਗੱਬਰ ਭਗਵਾਨ ਵਾਲਮੀਕੀ ਮੱਜਹ ਤਰਨਸਵਾਜ ਜਿਸ ਸਬਾੜ ਤੋਂ ਮੁਖ ਸੇਵਾਦਾਰ ਅੱਜ ਬਗਈ ਬੜੀ ਦੁਖੀ ਦਰਨਾ ਦਸਰਾ ਪੈਂਦਾ ਹੈ ਪਿੰਡ ਚਝੋਟੀ ਜੋ 나ਥਾਂ ਦੀ ਚਝੋਟੀ ਪੈਂਦੀ ਹੈ ਚਾਰ ਪੀੜ ਮੰਦਿਰ ਹੈ ਇੱਥੇ ਸਤਿਗੁਰ ਹਰੀਨਾਥ ਜਿਹੜੇ ਪੂਰਨ ਸੰਤ ਹੋਏ ਨੇ ਉਹਨਾਂ ਦੇ ਆਸ਼ੀਰਵਾਦ ਨਾਲ ਗਦਨਸ਼ੀਨ ਸਤਿਗੁਰ ਬੁੱਧਨਾਥ ਜੀ ਇਹਨਾਂ ਦੇ ਉਪਰਾਲੇ ਨਾਲ ਅੱਜ ਸਾਰਾ ਡੇਰਾ ਆਵਾਜ਼ ਹੋਇਆ ਔਰ ਜਿਹੜਾ ਲੰਗਰ ਹਾਲ ਹੈ ਬਹੁਤ ਲੰਬੇ ਸਮੇਂ ਤੋਂ ਰੁਕਿਆ ਪਿਆ ਹੈ ਜਿਸ ਸਬੰਧ ਵਿੱਚ ਉੱਪਰ ਬਿਜਲੀ ਦੇ ਤਾਰਾ ਜਾ ਰਹੀਆਂ ਹਨ ਸਰਕਾਰਾਂ ਨੇ ਮਾਂ ਜੋ ਡੀਸੀ ਸਾਹਿਬ ਕੋ ਅੱਗੇ ਲੈਟਰ ਦਿੱਤਾ ਸੀ ਉਹਨਾਂ ਨੇ ਏਡੀਸੀ ਵੀ ਮੈਲਮ ਨੂੰ ਦੇ ਦਿੱਤਾ ਜਿਹੜਾ ਉਹ ਠੰਡੇ ਬਸਤੇ ਚ ਪਾ ਦਿੱਤਾ ਅੱਜ ਇਹ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਥੋੜੇ ਸਮੇਂ ਵਿੱਚ ਜੇ ਤਾਰਾ ਨਹੀਂ ਲੱਥੀਆਂ ਇੱਕ ਵਾਰ ਅਸੀਂ ਡੀਸੀ ਸਾਹਿਬ ਨੂੰ ਆਪਣੇ ਸਮਾਜ ਸੰਸਥਾ ਨੂੰ ਲੈਟਰ ਦੇਾਂਗੇ ਨਹੀਂ ਤਾਂ ਫਿਰ ਹਾਈ ਵੀ ਰੋਡ ਦੇਤੇ ਦਰਨਾ ਪ੍ਰਦਰਸ਼ਨ ਕਰਕੇ ਇਹਨਾਂ ਸਰਕਾਰਾਂ ਦਾ ਔਰ ਡੀਸੀ ਸਾਹਿਬ ਦੇ ਜਿਹੜੇ ਵਰਕਰ ਥੱਲੇ ਨਹੀਂ ਕੰਮ ਕਰਦੇ ਉਹਨਾਂ ਦੇ ਵਰਖਾਂ ਤਰਨਾ ਦੇਾਂਗੇ ਜਿਵੇਂ ਵਾਲਮੀਕੀ ਮਜਬੂਸੇ ਤਰ ਸਮਾਜ ਹਮੇਸ਼ਾ ਹੀ ਸਮਾਜ ਤੇ ਪ੍ਰਸ਼ਾਸਨ ਦੀ ਇੱਜ਼ਤ ਕਰਦਾ ਹੈ ਲੇਕਿਨ ਇਹਦਾ ਮਤਲਬ ਇਹ ਨਹੀਂ ਆ ਜੇ ਸਾਡਾ ਗਰੀਬ ਭਾਈਚਾਰੇ ਦਾ ਇਹ ਜਿਹੜਾ ਲੰਗਰ ਹਾਲ ਕਿਸੇ ਹੋਰ ਦਰਬਾਰ ਸਰਕਾਰੀ ਦਰਬਾਰੇ ਹੁੰਦਾ ਤੇ ਸਭ ਤੋਂ ਪਹਿਲੇ ਸਰਕਾਰਾਂ ਇਹਨਾਂ ਦਾ ਕੰਮ ਕਰਾਉਂਦੀਆਂ ਅੱਜ ਵੇ ਵਾਲਮੀਕੀ ਮਜਬੀ ਭਾਈਚਾਰੇ ਦਾ ਕੰਮ ਹੈ ਤੇ ਸਾਰਿਆਂ ਦੇ ਸਕੰਨਾਂ ਤੇ ਜੂਣੀ ਸਰਕਦੀ ਅਸੀਂ ਪ੍ਰਸ਼ਾਸਕ ਅਗੇ ਬੇਨਤੀ ਕਰਦੇ ਹਾਂ ਇਹ ਜਿਹੜੀਆਂ ਤਾਰਾ ਲੱਥੀਆਂ ਜਾਣ ਨੇਤੇ ਇਹਨਾਂ ਡੀਸੀ ਦਾ ਜਾਂ ਪੰਚੀ ਦਾ ਘਰਾਓ ਕਰਾਂਗੇ ਜਾਂ ਇਹ ਵੀਰੇ ਰੱਖਾਂਗੇ ਇਹਨਾਂ ਲਬਜ਼ਾਂ ਨਾਲ જય ਭੀਮ ਜੈ ਬਾਤ ਜੈ ਸਵਿਧਾਨ ਜੋ ਬੁਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਗੱਦੀ ਨਸੀਨ ਸਤਿਗੁਰੂ ਬੁੱਧਨਾਥ ਮਹਾਰਾਜ ਕੀ ਜੈ ਜੋ ਕਿ ਅੱਜ ਅਸੀਂ ਪੀਰ ਬਾਬਾ ਝਾੜ ਪੀਰ ਦੇ ਅੱਜ ਫਿਰ ਜੋ ਸੰਗਤ ਇਕੱਠੀ ਹੋ ਕੇ ਉਪਰਾਨਾ ਕਰ ਰਿਆਂ ਜੋ ਕਿ ਮਾਨਯੋਗ ਡੀ ਸਾਹਿਬ ਨੂੰ ਅੱਗੇ ਐਸੇ ਮਹੀਨੇ ਦੀ 7 ਤਰੀਕ ਨੂੰ ਜੋ ਮੰਗ ਪੱਤਰ ਦਿੱਤਾ ਗਿਆ ਸੀ ਪਰ ਉਸ ਮੰਗ ਪੱਤਰ ਦਾ ਹਲੇ ਤੱਕ ਕੋਈ ਵੀ ਸਾਨੂੰ ਜਵਾਬ ਨਹੀਂ ਆਇਆ ਸਾਨੂੰ ਡੀਸੀ ਸਾਹਿਬ ਭੈਣ ਜੀ ਨੇ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ ਇੱਕ ਹਫਤੇ ਦੇ ਵਿੱਚ ਵਿੱਚ ਜੋ ਵੀ ਕਾਨੂੰਨੀ ਕਾਰਵਾਈ ਆ ਮਰ ਵੀ ਹੋ ਕੇ ਜਿਹੜੇ ਤਾਰਾ ਹਟਵਾਈਆਂ ਜਾਣਗੀਆਂ ਅੱਜ ਤੱਕ ਪੂਰਾ ਮਹੀਨਾ ਬੀਤ ਗਿਆ ਉਸ ਜਿਹੜਾ ਲੈਟਰ ਦਾ ਕੋਈ ਜਵਾਬ ਅਜੇ ਤੱਕ ਨਹੀਂ ਆਇਆ ਅਸੀਂ ਦੁਬਾਰਾ ਪ੍ਰਸ਼ਾਸਨ ਕੋ ਫੇਰ ਮੰਗ ਕਰਦੇ ਹਾਂ ਕਿ ਸਾਡੇ ਜੋ ਪੀਰ ਬਾਬਾ ਝਾੜ ਪੀਰ ਦਾ ਲੰਗਰ ਹਾਲਿਆ ਉਹਦਾ ਲੈਂਟਰ ਰੁਗਿਆ ਆ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਉਹ ਤਾਰਾਂ ਜਿਹੜੀਆਂ ਬੱਤੀ ਵਾਲੀਆਂ ਉਹ ਹਟਾਈਆਂ ਜਾਣ ਤੇ ਜੋ ਦਰਬਾਰ ਦਾ ਲੈਂਟਰ ਆ ਉਹ ਪੈ ਸਕੇ ਉਹ ਜੋ ਸਾਡੇ ਖਦੀਬ ਗੱਬਰ ਜੀ ਨੇ ਅੱਗੇ ਦੱਸਤਾ ਏ ਕਿ ਜੋ ਤਾਰਾਂ ਨਹੀਂ ਪਿੱਛੇ ਹਟਦੀਆਂ ਤੇ ਫਿਰ ਜੋ ਪ੍ਰਸ਼ਾਸਨ ਸਾਡੇ ਕੋਲ ਕਰਵਾਉਣਾ ਚਾਹੁੰਦਾ ਹੈ ਉਹ ਅਸੀਂ ਰੋਡਾਂ ਤੇ ਉਤਰਾਂਗੇ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸਤਿਗੁਰੂ ਜੀ ਨਾਮ ਨਾਰਾਇਣ ਜੀ ਮੇਰਾ ਗੁਰਦਾਇਆ ਕਰੋ ਪਾਵਾ ਕਰੋ ਕਿਰਪਾ ਕਰੋ ਆ ਵੀ ਪਤਾ ਵੀ ਮਾਦ ਅਗੇ ਦਬਾਅ ਦੇ ਉਤੇ ਜੋ ਮਰਬੂਆ ਮੇਰੇ ਵੀ ਸ਼ਾਮ ਬੰਦੇ ਹੀ ਲੰਗਰ ਖਾਦੇ ਇਹਨੂੰ ਆਪਣਾ ਬਤੀ ਨੂੰ ਖੜਾਇਆ ਜਾਵੇ ਪਾਵਾ ਤੇ ਲੰਗਰ ਦਾ ਪ੍ਰੋਗਰਾਮ ਆਰੰਭ ਕਰਨਾ ਤੇ ਹਾਜੀ ਇਹੋ ਬੇਨਤੀ ਹੈ ਵੀ ਆਹ ਕੰਮ ਕਰ ਦੇ ਜੋ ਪੀਰ ਝਾੜ ਪੀਰ ਜੀ ਦੇ ਝੰਜੋਟੀ ਦੇ ਵਿੱਚ ਜਿਹੜਾ ਮਸਲਾ ਆ ਤਾਰਾਂ ਦਾ ਲੰਗਰ ਹਾਲ ਦੇ ਉਤੋਂ ਦੀ ਨੰਗਣ ਡਈਆਂ ਨੇ ਉਹਨਾਂ ਦੀ ਛੇਤੀ ਤੋਂ ਛੇਤੀ ਮਹਿਕਮਾ ਜਿਹੜਾ ਆ ਨਿਗਰਾਨੀ ਦੇ ਵਿੱਚ ਲਿਆ ਕੇ ਤੇ ਉਹਨਾਂ ਨੂੰ ਪਿੱਛੇ ਹਟਾਇਆ ਜਾਵੇ ਤੇ ਜਿਹੜਾ ਗੁਰੂ ਘਰ ਦਾ ਲੈਂਟਰ ਜਿਹੜਾ ਪੈ ਸਕੇ ਜੇ ਪ੍ਰਸ਼ਾਸਨ ਇਹਦੇ ਉੱਤੇ ਕੋਈ ਵੀ ਅਨਗਾਨੀ ਕਰੇਗਾ ਤਾਂ ਫਿਰ ਸੜਕਾਂ ਦੇ ਉੱਤੇ ਜਿਹੜਾ ਆ ਉਤਰਾਂਗੇ ਤੇ ਕੋਈ ਨਾ ਕੋਈ ਹੈਵੀ ਰੋਡ ਜਾਮ ਕਰਾਂਗੇ ਇਸੇ ਮਸਲੇ ਦੇ ਵਿੱਚ ਹੀ ਇਹਦੇ ਨਾਲੋਂ ਇਹੀ ਚੰਗਾ ਆ ਕਿ ਛੇਤੀ ਤੋਂ ਛੇਤੀ ਜਿਹੜਾ ਬਿਜਲੀ ਵਿਭਾਗ ਦੇ ਵਾਲੇ ਆ ਉਹਨੂੰ ਧਿਆਨ ਚ ਲਿਆ ਕੇ ਤੇ ਸਾਈਡ ਤੇ ਕਰਦਣ ਜੋ ਬੋਲਿਸ ਹੋਨਰ ਭਾ ਪਵਨ ਵਾਲਮੀਕ ਮਹਾਰਾਜ ਕੀ ਜਾਈਏ